ਜਿਹਦਾ ਕਿ ਆਪਾਂ ਫੁੱਲ ਬੰਪਰ ਕਰਨਾਗਾ। ਬੰਪਰ ਆਪਾਂ ਪਾਇਆ ਨਵਾਂ ਤੇ ਇੱਕ ਬੋਰਨਟ ਆਪਾਂ ਰਿਪੇਅਰ ਕੀਤਾ, ਦੇਖ ਸਕਦੇ ਹੋ। ਇੱਥੋਂ ਵੀ ਦੇਖੋ।
ਲੱਗਦਾ ਸਾਡੇ ਵੀਰੇ ਲਾ ਕੇ ਪਹੁੰਚ ਰਹੇ ਨੇ।
ਤੇ ਹੁਣ ਆਪਾਂ ਭਰਾਂਗੇ ਇਹਦੇ ਉੱਤੇ ਬਾਡੀ ਫਿਲਰ।
ਤਾਂ ਟਰੈਕਟਰ
ਆਪਣਾ ਬੋਨਟ ਐਨਸੀ ਪੱਟੀ ਲਾ ਕੇ ਹੋ ਚੁੱਕਿਆ ਰੈਡੀ। ਇਹਨੂੰ ਰਗੜ ਕੇ ਆਪਾਂ ਇਧਰੋਂ ਵੀ ਦੇਖੋ, ਤੇ ਇਹ ਤੋਂ ਬਾਅਦ ਇਹਨੂੰ ਆਪਾਂ ਕਰਨਾ ਕਲਰ। ਹਾਂਜੀ ਮਿੱਤਰੋ, ਆਪਾਂ ਟੌਸ ਕਾਰ ਕਰ ਰਹੇ ਸੀਗੇ ਪੇਂਟ, ਤੇ ਪੇਂਟ ਹੋ ਕੇ ਹੋ ਚੁੱਕੀ ਹੈ ਰੈਡੀ। ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰੋ। ਇਧਰੋਂ ਵੀ ਚੈੱਕ ਕਰਾਉਣੇ ਤੁਹਾਨੂੰ। ਆਹ ਦੇਖੋ, ਫਿਨਿਸ਼ਿੰਗ ਪੂਰੀ ਓਕੇ ਆ, ਕਲਰ ਵੀ ਮੈਚ ਆ ਪੂਰਾ, 0-0 ਆ। ਬੋਨਟ ਕੀਤਾ ਇੱਕ ਤਾਂ ਆਪਾਂ ਇਹਨਾਂ ਦਾ, ਇੱਕ ਆਪਾਂ ਇਹਦਾ ਕੀਤਾ ਆਪਾਂ ਬੰਪਰ ਫਰੰਟ। ਦੇਖੋ ਇਧਰੋਂ ਦੇਖੋ, ਤੇ ਗ੍ਰਿਲ ਵੀ ਦਿਖਾਉਣੇ ਤੁਹਾਨੂੰ, ਗ੍ਰਿਲ ਵੀ ਪੇਂਟ ਕੀਤੀ ਆ। ਗੱਡੀਆਂ ਵਾਲੇ ਭਰਾਵਾਂ ਤੱਕ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰੋ। ਕਿਸੇ ਨੇ ਵੀ ਕੰਮ ਕਰਵਾਉਣਾ ਹੋਵੇ ਡੈਂਟਿੰਗ ਪੇਂਟਿੰਗ ਦਾ, ਮਕੈਨੀਕਲ ਦਾ, ਤਾਂ ਆਪਣੇ ਕੋਲ ਤਲਵੰਡੀ ਸਾਬੋ ਆ ਸਕਦਾ, ਜੀਐਸ ਮੋਟਰ ਗੈਰੇਜ ਤੇ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ, ਕੰਟੈਕਟ ਕਰ ਸਕਦਾ ਆਪਾਂ ਨੂੰ। ਧੰਨਵਾਦ।